ਮਾਰ ਲਾ ਫਿਰ ਹੈਂਡਲ, ਚੱਲ ਗਏ।
ਬੋਲੋ।
ਬੋਲੋ ਵੀ ਮਾਰ ਲੈ ਹੈਂਡਲ, ਚੱਲ ਗਏ ਮੈਂ।
ਇਹਨਾਂ ਦੀ ਗੱਲ ਕਰਦਾ ਯਾਰ, ਪਹਿਲਾਂ ਮੈਂ ਰੌਲਾ ਪਾ ਰੱਖਿਆ ਸੀਗਾ, ਅੱਜ ਜਦੋਂ ਕੈਮਰਾ ਲਾ ਲਿਆ ਉਦੋਂ ਭਾਈ ਚੁੱਪ ਹੋ ਗਈਆਂ ਕਾਟਵਾਂ। ਤੇ ਭਾਈ ਸਾਹਿਬ ਲਾਡੀ ਸਿੰਘ ਸੂਰਜ ਦੇ ਹੇਠਲੇ ਪਾਸੇ ਨਜ਼ਰ ਆਉਂਦੇ ਹੋਏ ਗੁਆਂਢੀ ਮਿੱਤਰ। ਸਤਿ ਸ੍ਰੀ ਅਕਾਲ ਬਾਈ ਜੀ, ਚੰਗੀ ਹੈ ਸਿਹਤ?
ਠੀਕ ਹੈ, ਸਿਹਤ ਠੀਕ ਹੈ, ਸਿਹਤ ਤੈਨੂੰ ਦੱਸੀ ਜਾਂਦੀ ਹੈ।
ਹਾਂ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਅੱਜ ਦਾ ਬਲੌਗ ਲਾਡੀ ਦੇ ਕੋਲੋਂ ਸਟਾਰਟ ਕਰ ਲਿਆ ਤੇ ਇੱਧਰ ਆਪਾਂ ਨੂੰ ਇਸਲਾਮੀ ਦੇ ਕੇ ਤੋਰਨ ਆਇਆ ਸੀਗਾ ਭਾਈ ਸਾਹਿਬ। ਆਸ਼ੇ ਹੋਰੇ ਐਨ ਤਿਆਰ ਖੜੇ ਨੇਗੇ, ਡੀਜ਼ਲ ਲੱਦਿਆ, ਸਪਰੇਅ ਵਾਲੀ ਢੋਲੀ ਲੱਦੀ ਆ, ਪਾਣੀ ਵਾਲਾ ਕੈਂਪਰ ਲੱਦਿਆਗਾ। ਪੱਕੀ ਤਿਆਰੀ ਸਾਡੀ ਵੱਡੀ ਹੁੰਦੀ ਆ ਤਿਆਰੀ ਥੋੜੀ ਜੀ ਖੇਤ ਜਾਣ ਦੀ। ਤੇ ਅੱਜ 15 ਸਾਉਣ 30 ਜੁਲਾਈ ਬਰਾ 2024, ਸਾਉਣ ਮੈਨੂੰ ਲੱਗਦਾ ਹੀ ਲੰਘ ਜੂਗਾ,
ਹੋ ਗਿਆ, ਲੰਘ ਹੀ ਗਿਆ ਬਸ ਹੁਣ।
ਪਰ ਅੱਧ ਕੁ ਲੰਘ ਗਿਆ। ਹੁਣ ਕੋਈ ਆਸ ਜੀ ਮਰ ਗਈ ਬਾਈ ਸਾਡੀ ਤਾਂ ਮੀਂਹ ਦੀ।
ਮੀਂਹ
ਕੱਲ ਇੱਕ ਵੀਰ ਦਾ ਕਮੈਂਟ ਆਇਆ ਪਿਆ ਸੀ, ਕਹਿੰਦਾ 22 ਦਿਨ ਹੋ ਗਏ ਬਾਈ ਸਾਡੇ ਮੋਟਰਾਂ ਚਲਾਈਆਂ ਨੂੰ। ਕਹਿੰਦਾ ਬਸ ਸਾਡੇ ਚੌਥੇ ਪੰਜਵੇਂ ਛੇਵੇਂ ਦਿਨ ਮੀਂਹ ਆ ਜਾਂਦਾ, ਪਾਣੀ ਭਰਿਆ ਪਿਆ ਜਾਂਦਾ, ਪਾਣੀ ਸੁੱਕਦਾ ਨਹੀਂ, ਮੋਟਰ ਚਲਾਉਣ ਦੀ ਲੋੜ ਨਹੀਂ। ਤੇ ਰੱਬ ਮੈਂ ਕਿਹਾ ਇੱਕ ਥਾਂ ਹੀ ਦਿਆਲ ਹੋ ਰਿਹਾ,
ਆਪਣੇ ਤਾਂ ਮੈਨੂੰ ਲੱਗਦਾ ਮੀਂਹ ਵਾਲੇ ਦਿਨ ਕਦੇ ਵੀ ਨਹੀਂ ਆਉਣੇ, ਆਪਾਂ ਨੂੰ ਭੁੱਲਣਾ ਪਊਗਾ।
ਤੁਸੀਂ ਭੁੱਲ ਜਾਓ।
ਤੁਸੀਂ ਭੁੱਲ ਜਾਓ, ਦਿਨ ਕਦੇ ਵੀ ਨਹੀਂ ਆਉਣੇ।
ਤੇ ਮੀਂਹ ਦੀ ਉਡੀਕ ਰੋਜ਼ ਮੱਥੇ ਤੇ ਧਰ ਕੇ,
ਕਿਉਂ ਮੀਂਹ ਵਾਲਾ ਕੰਮ ਹੀ ਆਪਣਾ ਤਾਂ ਤੜਕੇ ਵਗ ਜਾਂਦੇ ਆ, ਕੱਪੜੇ ਆਥਣੇ ਘਰੇ ਆ ਕੇ ਲਾਉਣੇ ਆ ਬਸ, ਉਹਦੇ ਸੁੱਕਦੇ ਨਹੀਂ, ਸੁੱਕਦੇ ਤਾਂ ਹੈ ਨਹੀਂ।
ਇਹ ਐਂ ਲੱਗਦਾ ਸਾਉਣ ਦੀ ਝੜੀ 'ਚ ਭਿੱਜ ਕੇ ਆਏ ਹੁੰਦੇ ਆ।
ਹਾਂ, ਸੌਣ ਦੀ ਝੜੀ ਚ ਧੁੱਪ ਕੇ
ਇਹ ਆ ਕੇ ਮੈਨੂੰ ਕਹਿੰਦਾ ਕੱਪੜੇ ਸੁੱਕ ਜਾਂਦੇ ਆਥਣ ਤੱਕ ਖੇਤ ਕਿ ਨਾ, ਤੇ ਮੈਂ ਕਿਹਾ ਦੋ ਰੱਖੇ ਹੋਏ ਆ, ਕਦੇ ਉਹ ਪਾ ਲੈਂਦੇ ਆ ਬਦਲ ਕੇ, ਘੰਟੇ ਕੁ ਬਾਅਦ ਉਹ ਪਾ ਲੈਂਦੇ ਆ। ਮੈਂ ਕਿਹਾ ਐਂ ਜੇ ਕੰਮ ਚੱਲੀ ਜਾਂਦਾ ਤੇ ਇੰਨੇ ਨਾਲ ਚੀਕਾਂ ਹੀ ਨਹੀਂ ਪੈਂਦੀਆਂ। ਹੈਂ,
ਇੱਕ ਤਾਂ ਰੰਗ ਉੱਡ ਗਏ, ਇੱਕ ਭਾਰ ਉੱਡ ਗਏ ਹਨਾ।
ਆ ਮੈਨੂੰ ਆ 2-1.5 ਮਹੀਨੇ ਬਾਅਦ ਆ ਇੱਕ ਮੁੰਡਾ ਮਿੱਤਰ ਮਿਲਿਆ ਮੈਨੂੰ ਇੱਥੇ ਆਪਣਾ ਉਹ ਢਾਣੀ ਵਾਲਾ gym 'ਚ ਆਇਆ ਸੀ, ਮੈਨੂੰ ਕਹਿੰਦਾ ਸਿਆਣ 'ਚ ਹੀ ਨਹੀਂ ਆਉਂਦਾ, ਜਮੀ ਪੁੱਠਾ ਹੋ ਗਿਆ ਰੰਗ।
ਰੰਗ ਤਾਂ ਕਹਿੰਦੇ ਕੋੜੂ ਵਾਲਾ ਕੰਮ ਆ, ਸਿਆਲ ਚ ਕੱਢ ਜਾਂਦੇ ਆ।
ਤੇ ਹਾਂ ਰੰਗ ਤੇ ਚੱਲ ਕੋਈ ਗੱਲ ਨਹੀਂ ਬਈ, ਰੰਗ ਤਾਂ ਉਹਦੇ ਕਾਹਨੂੰ ਉਹ ਦੋ ਹੀ ਹੁੰਦੇ ਆ, ਬਾਕੀ ਬਦਲਦੇ ਹੀ ਰਹਿੰਦੇ ਆ ਰੰਗ ਦੁਨੀਆ ਦੇ, ਤੇ ਆਪਣਾ ਬਦਲ ਗਿਆ ਜ਼ਿਆਦਾ।
ਚੱਲ ਜੇ ਮੀਂਹ ਪੈ ਗਿਆ ਤਾਂ ਵਟਾ ਜਾਂਗੇ ਅਸੀਂ ਆਥਣ ਨੂੰ,
ਫਿਰ ਸਾਡਾ ਰੰਗ ਠੀਕ ਹੋ ਜੂਗਾ ਥੋੜ੍ਹਾ ਜਿਹਾ।
ਨਹੀਂ ਤਾਂ ਫਿਰ
ਤੇ ਬਾਕੀ ਬਾਈ ਸਾਰਾ ਦਿਨ ਧੁੱਪੇ ਹੀ ਰਹਿਣੇ ਹੈਗੇ ਤੇ ਆਪਦੀ ਮਿਹਨਤ 'ਚ ਲੱਗੇ ਹੋਏ ਹੈਗੇ। ਤੇ ਇੱਕ ਬਾਈ ਲਾਡੀ ਚੱਲ ਗੱਲ ਛੇੜ ਹੀ ਲੈਂਦੇ ਆ, ਕਹਿੰਦਾ ਸੀਗਾ ਬਾਈ ਤੁਸੀਂ ਮੱਥਾ ਬਾਹਲਾ ਮਾਰ ਦਿਓਗੇ, ਦੋ ਕਹਿੰਦੇ ਸੀ ਕੰਮ, ਇੱਕ ਕੰਮ ਤਾਂ ਕਹਿੰਦੇ ਅਸੀਂ ਵੀ ਕਰਦੇ ਆ ਕਹਿੰਦੇ।
ਕਾਹਦੇ ਮੱਥਾ ਤਾਂ ਜੇ ਅੱਜ ਠੋਕੇ 10 ਉਂਗਲਾਂ ਮੀਂਹ ਜਮੀ ਨਹੀਂ ਮਾਰਦੇ ਇਸ ਤਾਂ।
ਤੇ ਬਾਕੀ ਬਾਈ ਇਹ ਗੱਲ ਇਹ ਹੈਗੀ,
ਜਿਹੜਾ ਕਹਿੰਦਾ ਫਿਰ ਬਾਣ ਵਟੇ ਬਾਣ ਵਟਾ ਲੈਂਦੇ ਆ, ਲੱਗ ਜੂ ਪਤਾ।
ਹਾਂ ਕੱਲ ਵੀ ਮੈਂ ਕਮੈਂਟ 'ਚ ਰਿਪਲਾਈ ਕਰਤਾ ਸੀਗਾ,
ਪਿਛਲੀਆਂ 5-4 ਸਾਲਾਂ ਦੀ ਐਵਰੇਜ ਕੱਢ ਲਾਂਗੇ ਵੀ ਉਹ ਕਿੰਨੀ ਕੁ ਕੱਢਦਾ ਸੀ ਤੇ ਉਹ ਕਿੰਨੀ ਕੁ ਕੱਢ ਲੂ ਇੱਕ ਸਾਲ 'ਚ।
ਇੱਕ ਸਾਲ ਦੀ ਲਿਖਾ ਲਿਖਾਈ ਕਰ ਲੈਂਦੇ ਆ ਬਾਈ। ਆ ਤੁਸੀਂ ਦੋ ਕੁ ਜਾਣੇ ਜਿਹੜੇ ਕਹਿੰਦੇ ਸੀ ਵੀਰ, ਇੱਕ ਸਾਲ ਦੀ ਲਿਖਾ ਲਿਖਾਈ ਕਰ ਲਓ, ਤੁਸੀਂ ਸਾਡੇ ਵਾਲੇ ਥਾਂ ਖੇਤੀ ਆ ਕੇ ਕਰ ਲਿਓ, ਅਸੀਂ ਤੁਹਾਡੇ ਵਾਲੇ ਥਾਂ ਕਰ ਲਾਂਗੇ, ਤੇ ਫੇਰ ਤੁਹਾਨੂੰ ਪੁੱਛਾਂਗੇ। ਕੀ ਕਹਿੰਦਾ ਹੁੰਦਾ, ਫੇਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ, ਐਂ ਸੀ ਨਾ।
ਪਾ ਲਿਓ, ਹਾਂ ਬਣਾ ਪਾ ਲਿਓ ਕੁੱਕੜਾ ਕੱਕੜਾ ਦੀ ਜਿਹੜੀ ਪਾਉਣੀ ਹੈ।
ਹਾਂ ਤੇ ਗੱਲਬਾਤ ਇਹ ਆ ਬਈ, ਸਾਡੇ ਭਾਅ ਦੀ ਤਾਂ ਇਹ ਮਿਹਨਤ ਹੀ ਆ ਬਈ, ਤੁਹਾਡੇ ਭਾਅ ਦਾ ਮੱਥਾ ਚੱਲ, ਹਾਂ ਤੁਹਾਡੇ ਭਾਅ ਦਾ ਮੱਥਾ ਹੋ ਸਕਦਾ, ਤੁਹਾਡੇ ਛਿੱਤਰ ਨਾਲ ਘੁੱਗੀ ਲੋਟ ਆਉਂਦੀ ਹੋਊਗੀ ਬਈ, ਤਾਂ ਕਰਕੇ ਤੁਸੀਂ ਇਹ ਗੱਲ ਕਹਿੰਦੇ ਹੋ।
ਮੱਥਾ ਹੋ ਸਕਦਾ
ਜਾਂ ਦੂਜੀ ਗੱਲ ਇੱਕ ਗੱਲ ਇਹ ਕਹਿਣਾ ਵੀਰੇ, ਹੋ ਸਕਦਾ ਤੁਹਾਨੂੰ ਵਧੀਆ ਨਾ ਲੱਗੀ ਹੋਵੇ, ਜਾਂ ਫਿਰ ਤੁਸੀਂ ਮਿਹਨਤ ਹੀ ਨਹੀਂ ਕਰੀ।
ਤੁਸੀਂ ਮਿਹਨਤ ਕਰਕੇ
ਇਹ ਹੁਣ ਜਾ ਕੇ ਦੇਖੀ ਤਾਂ ਪਤਾ ਲੱਗੂ ਵੀ ਕੀ ਵਜ੍ਹਾ।
ਹਾਂ, ਇਹ ਗੱਲ ਇਹ ਆ ਬਈ ਜਿਹੜੇ ਬੰਦੇ ਨੇ ਮਿਹਨਤ ਕਰੀ ਹੋਵੇ ਲਾਡੀ, ਉਹ ਦੂਜੇ ਦੀ ਮਿਹਨਤ ਨੂੰ ਮੱਥਾ ਨਹੀਂ ਦੱਸਦਾ। ਹਾਂ ਹਾਂ, ਗੁੱਸਾ ਨਾ ਕਰਿਓ ਬਈ, ਮੈਂ ਗੱਲ ਸਾਫ਼ ਸੁਥਰੀ ਜੀ ਕਹੀ ਹੈਗੀ, ਕਰਨੀ ਨਹੀਂ ਚਾਹੁੰਦਾ ਸੀ, ਬਸ ਹੁਣ ਖੜੀ ਖੜੀ ਵੇ ਲਾਡੀ ਕੋਲੋਂ ਗੱਲਾਂ ਚੋਂ ਗੱਲ ਯਾਦ ਆ ਗਈ ਮੈਂ ਤੇ, ਨਹੀਂ ਤਾਂ ਕੱਲ੍ਹ ਹੀ ਕਰ ਦਿੰਦਾ, ਕਰਨੀ ਹੁੰਦੀ ਤਾਂ ਫਿਰ ਮੈਂ ਤਾਂ ਛੇੜੀ ਨਹੀਂ ਸੀ ਗੱਲ। ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਇਹ ਵੀ ਭਰਾ ਨੇ ਆਪਣੇ ਚੱਲ ਤੇ, ਪਰ ਬਈ ਇਹ ਦੂਜੇ ਦੀ ਮਿਹਨਤ ਨੂੰ ਮੱਥਾ ਨਹੀਂ ਦੱਸਣਾ ਚਾਹੀਦਾ ਵੀ ਅਗਲੇ ਹੁਣ ਜੇ ਸਾਨੂੰ ਬਈ ਪਾਣੀ ਦੀ ਲੋੜ ਆ, ਸਾਡਾ ਮੋਟਰਾਂ ਨਹੀਂ ਪੂਰਾ ਕਰਦੀਆਂ, ਸਾਨੂੰ ਬਈ ਫਿੱਟ ਨਾਲ ਵੀ ਪਾਣੀ ਚਲਾਉਣਾ ਪੈਂਦਾ, ਸਾਨੂੰ ਟਰੈਕਟਰ ਵੀ ਲਾਉਣਾ ਪੈਂਦਾ ਬੋਰ ਤੇ। ਇਹ ਸਾਡੇ ਬਾਅਦ ਹੀ ਸਾਡੀ ਨਜ਼ਰ 'ਚ ਕੋਈ ਮੱਥਾ ਨਹੀਂ। ਜੇ ਝੋਨੇ 'ਚ ਕੱਖ ਨੇ, ਕੱਖ ਕੱਢਦੇ ਆ, ਸਾਰੀ ਦੁਨੀਆ ਹੀ ਕੱਢਦੀ ਆ, ਅਸੀਂ ਵੀ ਕੱਢਦੇ ਆ ਬਈ ਇਹ ਸਾਡੀ,
ਦਵਾਈ ਬਹੁਤ ਮਹਿੰਗੀ ਆਉਂਦੀ ਹੈ, ਘੰਟੇ 'ਚ ਕਰ ਦਿਆਂਗੇ ਦਵਾਈ ਤਾਂ ਅਸੀਂ।
ਹਾਂ ਤੇ ਉਹ ਸਾਡੀ ਬਸ ਮਿਹਨਤ ਐ ਵੀਡੀਓ ਰਾਹੀਂ ਥੋੜ੍ਹੀ ਜਿਹੀ ਨਜ਼ਰ ਆ ਜਾਂਦੀ ਹੈ। ਇੱਦੋਂ ਤਾਂ ਬਈ ਬਹੁਤ ਜ਼ਿਆਦਾ ਮਿਹਨਤ ਕਰੀ ਜਾਂਦੇ ਆ ਲੋਕ, ਅਸੀਂ ਤਾਂ ਚੱਲ ਕਰਦੇ ਹੀ ਕੁਛ ਨਹੀਂ ਗਿਆ ਆਪਦਾ, ਬਸ ਟਾਈਮ ਟੱਪੀ ਜਾਂਦਾ ਬਈ, ਰੋਟੀ ਜੋਗੇ ਚਾਰ ਦਾਣੇ ਕਰ ਲੈਂਦੇ ਹੈਗੇ।
ਟਾਈਮ ਪਾਸ ਕਰਦੇ ਹਾਂ।
ਤੇ ਬਾਕੀ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ, ਧੰਨਵਾਦ, ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ। ਐਂਡ ਤੱਕ ਜਰੂਰ ਦੇਖਿਓ ਵੀਡੀਓ ਨੂੰ। ਤੇ ਅੱਜ ਦੇ ਦਿਨ ਦਾ ਪੂਰਾ ਮਾਹੌਲ ਚੱਲ ਦਿਖਾਉਂਦੇ ਆ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ।
ਉਰੇ ਆ ਓਏ।
ਤੇ ਖਾਸ ਖਬਰ ਲਾਡੀ ਸੁਣਾਏਗਾ ਕੋਈ?
ਖਾਸ ਖਬਰ ਤਾਂ ਯਾਰ ਖੇਤ ਜਾਂਦੇ ਆ ਬਸ, ਮੀਂਹ ਪੈ ਨਹੀਂ ਰਿਹਾ, ਬੁਰਾ ਹਾਲ ਹੈ।
ਲਾਡੀ ਕਹਿੰਦਾ ਮੇਰਾ ਵੀ ਆਹੀ ਹਾਲ ਆ, ਕਹਿੰਦਾ ਆਪਦਾ ਰੋਟੀ ਇੱਥੋਂ ਬੰਨ੍ਹ ਕੇ ਲੈ ਜਾਂਦੇ ਆ, ਉੱਥੇ ਜਾ ਕੇ ਜਦੋਂ ਸੁਰਤੀ ਆ ਜਾਂਦੇ ਮਾੜੀ ਜਿਹੀ ਇੱਕ ਵਾਰੀ ਬੈਠ ਕੇ ਖਾ ਲੈਂਦੇ ਆ, ਫਿਰ ਬਸ
ਹਾਂ, ਕੇਰਾਂ ਫੀਟਰ ਫੂਟਰ ਮੋਟਰ ਮੋਟਰ ਸੈੱਟ ਕਰਕੇ ਪਾਣੀ ਫੇਰ ਖਾਂਦੇ ਆ ਰੋਟੀ।
ਚਲਾ ਲੈਂਦੇ ਆ ਫਿਰ। ਹੈਂ ਚੱਲ ਹੁਣ ਕੀੜੇ ਕਹਿੰਦੇ ਤੁਸੀਂ ਤੁਰੋ ਬਈ ਇੱਥੋਂ।
ਇਹ ਵੀ ਇਹਨਾਂ ਦਾ ਵੀ ਟਾਈਮ ਨਿਕਲਿਆ ਦਾਣਾ ਪਾਣੀ, ਇਹ ਵੀ ਬਦਲੀ ਕਰਨ ਲੱਗ ਗਏ, ਸ਼ਿਫਟਾਂ 'ਚ ਹੋ ਗਏ ਇਹ ਵੀ।
ਹਾਂ
ਕਿਹੜਾ ਹੈ?
ਹੈਂ ਚੱਲ ਕੋਈ ਨਾ, ਕੱਟ ਦਿਆਂਗੇ।
ਖੜ ਜਾ, ਆ ਗਿਆ।
ਚੱਲ ਚੰਗਾ ਲਾਡੀ, ਕਰਦੇ ਆ ਗੱਡੀ ਸਟਾਰਟ ਹੁਣ। ਆਹ ਢੋਲੀ ਜਮਾਂ ਕਲੱਚ ਵਾਲੇ ਥਾਂ ਰੱਖ ਗਿਆ ਗੱਗੂ। ਗੱਗੂ ਦਾ ਫੋਨ ਆਈ ਜਾਂਦਾ ਸੀ ਵਿੱਚ, ਉਹ ਬੰਬੂ ਘਾਟ ਤੇ ਵਗ ਜਾਂਦਾ ਯਾਰ, ਉਹ ਕਹਿੰਦਾ ਮੈਂ ਜਾਣਾਗਾ, ਤੂੰ ਜਾ ਕਹਿੰਦਾ।
ਰੇੜਾ ਲੈ ਜਾ ਕਰਾਂ, ਰੇੜਾ ਲੈ ਜਾ ਕਰਾਂ।
ਉਹ ਬੋਲੇ ਬੋਲੇ ਬੋਲੇ
ਰੇੜਾ ਕਿਉਂ ਨੀ ਜਾਂਦਾ?
ਓਏ ਅੱਜ ਉਹ ਕਹਿੰਦਾ ਹਰਾ ਬਾਹਲਾ ਗਾ, ਕਹਿੰਦਾ ਕੀ ਕਰਾਉਣਾ, ਕਹਿੰਦਾ ਅੱਜ ਵਾਲਾ ਚਾਰਾ ਹੀ ਨਹੀਂ ਜਾਣਾ, ਕਹਿੰਦਾ ਹਰਾ ਕੱਲ ਨੂੰ ਲਿਆਵਾਂਗੇ।
ਮੈਂ ਰੇੜੇ 'ਚ ਬੈਠਾ ਜਾਂਦਾ ਦੁਪਹਿਰੇ ਦੁਪਹਿਰੇ।
ਉਹ ਇਹ ਤਾਂ ਹੈ, ਆ ਲਿਆ ਕਰਾ ਲਿਆ ਗੈਸ ਤੇ, ਐਂ ਤੁਰਦਾ ਗਾ।
ਹਾਂਜੀ, ਤੇ
ਹਾਂ
ਕਰਦੇ ਆ ਕਲੱਚ ਉਹ ਕਰਕੇ ਉਹ ਵੀ ਸਟਾਰਟ ਹੋ
ਹੈਂ ਚੱਲ ਸੈਲਫੀ ਮਾਰ ਲਾਂਗੇ, ਟੱਸ ਚੱਕ ਫਿਰ ਸ਼ੇਰ ਬਣ ਕੇ। ਛੱਡ ਦੇ, ਭੁੱਲ ਗਿਆ ਕਿ। ਠੀਕ ਹੈ, ਮਿਲਦੇ ਆਂ ਬ੍ਰੇਕ ਤੋਂ ਬਾਅਦ ਜਿੱਦੇ ਵਿਹਲੇ ਹੋਏ।
ਕੱਲ੍ਹ ਮੱਕੀ ਦਾ ਅਚਾਰ ਪਾ ਕੇ ਨੌਜਵਾਨ ਰਾਤੋਂ ਰਾਤ ਵਾਹ ਗਿਆ ਕਿ ਮੌਸਮ ਗੜਬੜ ਜਿਹੀ ਚ ਹੁੰਦਾ ਫਿਰਦਾ ਹੁੰਦਾ। ਬਾਕੀ ਸਾਉਣ ਆ, ਮੀਂਹ ਪਤਾ ਨਹੀਂ ਕਦੋਂ ਆ ਜੇ, ਆਸ ਤਾਂ ਫਿਰ ਵੀ ਲਾਈ ਹੋਈ ਆ ਮੀਂਹ ਦੀ। ਭਾਈ ਸਾਹਿਬ ਬਲਵਿੰਦਰ ਸਿੰਘ ਖਾਲਸਾ ਜੀ ਆਪ ਨਜ਼ਰ ਨਹੀਂ ਆ ਰਹੇ ਕਿਤੇ। ਆ ਮਾਰਤੇ ਆ ਸੈਲਫ ਆ ਕੇ। ਆ ਇੱਧਰ ਪੀਟਰ ਦੀ ਪਿੱਟ ਪਿੱਟ ਤੇ ਇੱਧਰ ਆਸ਼ੇ ਦੀ ਕੱਟ ਕੱਟ। ਆਹ ਦੋ ਨਿਊਜ਼ਲਾਂ ਬਰਨ ਲਾਤੀਆਂ ਨੌਜਵਾਨਾਂ ਨੇ ਆਉਂਦੇ ਸਾਰ ਤੇ ਮੱਠੇ ਮੱਠੇ ਕਦਮਾਂ ਦੇ ਨਾਲ ਵੱਟੋ ਵੱਟੀ ਪਿਆ ਨੌਜਵਾਨ ਗੱਗੂ ਡਿੱਗਦਾ ਢਹਿੰਦਾ ਜਾਂਦਾ। ਤੇ ਹੁਣ ਅਗਲਾ ਕਾਰਿਆਕਰਮ ਆਹਾ, ਇਹ ਸਾਡਾ ਪਰਸੋਂ ਕੁ ਦਾ ਪੱਟਿਆ ਪਿਆ ਹੈਗਾ ਕੱਖ ਆ ਝੋਨੇ 'ਚ। ਕੁਛ ਚੱਕਤਾ ਸੀ, ਕੁਛ ਹਲੇ ਰਹਿੰਦਾ। ਚੱਲ ਐਂ ਹੌਲਾ ਹੋ ਗਿਆ ਮਾੜਾ ਜਿਹਾ ਹੁਣ। ਐਸੇ ਗੱਲੋਂ ਨਹੀਂ ਚੱਕਿਆ ਸੀ ਕੁਛ ਤਾਂ ਫਿਰ। ਚਲੋ ਇਹ ਧੁੱਪ ਲੱਗ ਜਾਣ ਦੇ, ਇੱਕ ਅੱਧਾ ਦਿਨ ਚੱਕ ਦਿਆਂਗੇ, ਚਲੋ ਕੋਈ ਗੱਲ ਨਹੀਂ। ਤੇ ਬਾਕੀ ਹਵਾ ਸੋਹਣੀ ਚੱਲ ਰਹੀ ਆ, ਪਰ ਹਵਾ ਦਾ ਵਾਹ ਨਹੀਂ ਚੱਲ ਰਿਹਾ ਮੁੜ ਕੇ ਅੱਗੇ। ਕੰਮ ਟਾਈਟ ਆ। ਬੱਲੇ ਬੱਲੇ ਬੱਲੇ, ਖਾਧੀਆਂ ਹੋਈਆਂ ਘਿਓ ਵਾਲੀਆਂ ਰੋਟੀਆਂ ਹੁਣ ਹਜਮ ਹੋਣਗੀਆਂ। ਆ ਬਥੇਰੇ ਟਾਲ ਮਟੋਲੇ ਜੇ ਕਰੇ ਕਿ ਚਾਹ ਪੀ ਕੇ ਚੱਲਦੇ ਆ, ਚਾਹ ਵੀ ਪੀ ਲਈ। ਚੱਲ ਗੱਗੂ, ਮੈਂ ਕਿਹਾ ਹੱਲਣਾ ਹੀ ਪਊਗਾ। ਕਈ ਵਾਰੀ ਬੰਦਾ ਘੇਸਲ ਜਿਹੀ ਵੱਟ ਜਾਂਦਾ ਕਦੇ ਕਦੇ ਮਾੜੀ ਮੋਟੀ। ਹਾਂ, ਲਿਆਉਂਦੇ ਹੁਣ ਪੰਡਾ ਭਰ ਭਰ ਕੇ। ਹੋ ਆਉਂਦਾ ਨੌਜਵਾਨ ਲਟੋ ਵੀ ਹੁੰਦਾ ਉਧਰੋਂ। ਇੱਕ ਪੱਲੀ ਹੋਰ ਲਿਆਉਣੇ ਆ, ਉਹ ਭਰ ਜਿਆ ਕਰੂ ਮੇਰੇ ਆਉਂਦੇ ਨੂੰ, ਮੈਂ ਸਿੱਟਿਆ ਕਰੂੰ ਚੱਕ ਕੇ। ਠੀਕ ਹੈ।
ਚੱਕ ਲਓ ਕੋਈ।
2 ਵੱਜ ਕੇ 5 ਮਿੰਟਾਂ ਦਾ ਸਮਾਂ ਹੋ ਗਿਆ। ਨਾ ਸੁੱਤੀ ਨਾ ਕੱਤੇ ਵਾਲੀ ਗੱਲ ਹੋ ਜਾਂਦੀ ਹੈ। ਇੰਨੀ ਜ਼ਿਆਦਾ ਗਰਮੀ 'ਚ ਨਾ ਤਾਂ ਬੰਦੇ ਦਾ ਕੰਮ ਨੂੰ ਹੱਥ ਪੈਂਦਾ ਤੇ ਨਾ ਹੀ ਕੰਮ ਛੱਡਿਆ ਜਾਂਦਾ। ਧੁੱਪੇ ਵਗ ਜਾਂਦੇ ਹਾਂ, ਪੂਰਾ ਕੰਮ ਨੂੰ ਹੱਥ ਲਾ ਲੈਂਦੇ ਹਾਂ, ਉੱਥੋਂ ਜੇ ਫਿਰ ਛਾਂ ਨੂੰ ਭੱਜਦੇ ਹਾਂ, ਪਾਣੀ ਪੀ ਲੈਂਦੇ ਹਾਂ, ਫਿਰ ਕੰਮ ਨੂੰ ਲੱਗਦੇ ਹਾਂ, ਜੇ ਹੋਈ ਜਾਂਦਾ। ਤੇ ਆਹ ਸਾਹਮਣੇ ਬਣਿਆ ਹੋਇਆ ਬੱਦਲ ਆਹ ਬਠਿੰਡੇ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਉੱਤੇ ਇੱਧਰ ਬਣਿਆ ਪਿਆ, ਗੱਜੀ ਜਾਂਦਾ। ਇੱਧਰ ਹੀ ਝਾਕ ਝਾਕ ਸਾਡਾ ਤਾਂ ਜੀਅ ਲੱਗਿਆ ਹੋਇਆ, ਪਰ ਇੰਨਾ ਕੁ ਫਰਕ ਜ਼ਰੂਰ ਪੈ ਗਿਆ, ਮੁੜਕਾ ਸੁੱਕ ਗਿਆ ਇੰਨੇ ਕੁ ਨਾਲ। ਆਹ ਬੱਦਲ ਜਿਹਾ ਬਣਿਆ, ਥੋੜ੍ਹਾ ਜਿਹਾ ਹਵਾ 'ਚ ਬਦਲਾਅ ਆ ਗਿਆ, ਪਰ ਨੌਜਵਾਨ ਕਹਿੰਦਾ ਹਾਲੇ ਵੀ ਮੁੜਕਾ ਚੰਗਾ ਆਈ ਜਾਂਦਾ ਗਾ, ਪਰ ਓਨਾ ਨਹੀਂ। ਪਹਿਲਾਂ ਤਾਂ ਜਮੀ ਤੜਲ ਤੜਲ ਪਿਆ ਨੂੰ ਇੰਨਾ ਮੁੜਕੋ ਮੁੜਕੀ ਹੋ ਰਿਹਾ ਸੀਗਾ ਕੰਮ ਜਮੀ। ਹਾਂ, ਸੁੱਕਣ ਵਾਲੀ ਗੱਲਬਾਤ ਹੀ ਨਹੀਂ ਸੀ, ਇੰਨੀ ਹਵਾ ਚੱਲਦੀ ਸੀ। ਤੇ ਪਰ ਹੁਣ ਇੱਧਰ ਉਮੀਦ ਜੀ ਹੈ ਵੀ ਉੱਥੇ ਹੀ ਖੜ ਜੇਗਾ ਬੱਦਲ ਜਿਹਾ। ਹਾਂ, ਮਿੰਨਤਾਂ ਤਰਲੇ ਕਰੀ ਜਾਂਦੇ ਆ, ਹੱਥ ਜੋੜੀ ਜਾਂਦੇ ਆ, ਤੇ ਪਰ ਸਾਉਣ ਦਾ ਬੱਦਲ ਆ, ਕੋਈ ਭਰੋਸਾ ਵੀ ਨਹੀਂ, ਵੱਟ ਨਾਲ ਵੱਟ ਸੰਨ ਛੱਡ ਜਾਂਦਾ ਕਹਿੰਦੇ ਕਣੀਆਂ ਦੀ। ਇੱਧਰੋਂ ਨੌਜਵਾਨ ਨੇ ਕੱਢਤਾ ਹੱਥ ਪੁੱਠਾ ਜਿਹਾ ਕਰਕੇ ਐਂ ਜੇ ਨਾ ਆਸ ਰੱਖ ਕਹਿੰਦਾ, ਤੇ ਪਰ ਥੋੜ੍ਹਾ ਜਿਹਾ ਹਵਾ 'ਚ ਫਰਕ ਜ਼ਰੂਰ ਪੈ ਗਿਆ, ਇੰਨੇ ਨਾਲ ਚੱਲ ਮੁੜਕਾ ਘਟ ਗਿਆ, ਆਉਣੋਂ ਹਟ ਗਿਆ। ਹਾਂ, ਸੁੱਕ ਜੂ ਮੁੜਕਾ ਸਾਡਾ।
ਪਿੰਡ ਦੇ ਨੀ ਪੈਣਗੇ ਆਪਣੇ ਪਿੰਡ ਦੇ ਨੀ ਪੈਣ ਦਿੰਦੇ।
ਅੱਛਾ, ਕੀ ਕਹਿੰਦੇ ਮੀਂਹ ਨੂੰ ਐ ਕਹਿੰਦੇ ਇੱਧਰ ਨਾ ਹੀ
ਜੇ ਕਹਿੰਦਾ ਮੀਂਹ ਆ ਗਿਆ, ਨਹਿਰ ਟੁੱਟ ਜੂਗੀ।
ਭਾਖੜਾ ਪਾਣੀ ਪਾਣੀ ਹੋਈ ਚਾਰ ਚੁਫੇਰੇ।
ਹੂੰ।
ਕੋਈ ਗੱਲ ਨਹੀਂ, ਕੋਈ ਨਹੀਂ ਕੁਛ ਕਹਿੰਦਾ, ਆ ਜਾ ਵੀਰ ਬਣ ਕੇ ਇੱਧਰ ਨੂੰ।
ਠੀਕ ਤੇਰੇ ਵਿਚਾਰ ਲੱਗਦਾ।
ਬਰਪਾ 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 ਭਰਾਵਾ, ਦੋ ਇੰਜਣ ਵਧੀ ਜਾਂਦੇ ਇੱਧਰ, ਦੋ ਨਿਊਜ਼ਲਾਂ ਚੱਲੀ ਜਾਂਦੀਆਂ।
ਲੂਹ ਲੱਖ ਟਾਈਮ ਚੱਲਦਾ ਜੀ ਫਿਰ।
ਹਾਂ, ਘੁਲ ਜੇ ਗਿਆ ਇੱਧਰ ਵਾਹਵਾ ਸਾਰੇ ਗੇੜਾ ਜਿਹਾ ਇੱਧਰ ਵਾਹਵਾ ਕੱਢ ਲਿਆ ਨੇ ਰੱਬ ਨੇ ਆਸੇ ਪਾਸੇ ਜੇ।
ਕੀ ਕਹਿੰਦਾ ਪਊਗਾ ਕਹਿੰਦਾ
ਤੇ ਇੱਧਰ ਹਾਂ ਡਬਲ ਆਊਗੀ ਆਪਣੇ ਨਾਲ ਹੈਪੀ ਚਾਹ ਲੈ ਕੇ ਆਇਆ ਆਪਣੇ ਵਾਲਾ।
ਹਾਂ ਖਬਰ ਫਰਕ ਪਏ
ਠੀਕ ਆ ਭਾਈ ਹੈਪੀ, ਵਾਲੇ ਵੀਰ ਪੁੱਛਦੇ ਹੁੰਦੇ ਆ, ਠੀਕ ਆ ਹੁਣ?
ਆਈ ਖਬਰ ਮੋਟਰਾਂ ਬੰਦ ਕਰਨੇ ਪਏ ਨਾ। ਠੀਕ ਆ।
ਹਾਂ ਠੀਕ ਆ ਬਾਈ, ਹੁਣ ਤੋਰੇ ਫੇਰੇ ਜੋਗਾ ਹੋ ਗਿਆ, ਪਰ ਇਹ ਕੰਮ ਨਹੀਂ ਕਰਨਾ ਡਾਕਟਰਾਂ ਨੇ ਕਿਹਾ ਹੈਗਾ। ਤੜਕੇ ਵੀ ਆ ਗਿਆ ਸੀ ਬੱਪੂ ਨਾਲ ਗੇੜਾ ਕੱਢ ਗਏ ਸੀ, ਉਹ ਫਿਉਰੀ ਪਾ ਗਿਆ ਸੀ ਬੱਪੂ ਥੋੜੀ ਜਿਹੀ ਇੱਥੇ।
ਦਾਲ ਦਾ ਕੀ ਵਿਚਾਰ ਆ? ਡੋਲਦਾ ਦਾਲ ਦਾ ਕੀ ਵਿਚਾਰ ਆ? ਡੋਲਦਾ
ਨਾ ਸਬਜ਼ੀ ਨਹੀਂ ਖਾਂਦਾ ਯਾਰ ਮੈਂ ਤਾਂ, ਚਰਨੀ ਜਿੰਦਾਬਾਦ।
ਕਰਦਾ ਕੰਮ ਦਾਲ ਦਾ।
ਹਾਂ, ਪ੍ਰਸ਼ਾਦਾ ਖਾਈ ਜਾਂਦੇ ਸੀ, ਨਾਲ ਨਾਲ ਨਿਗਾਹ ਭਾਈ ਐਸ ਪਾਸੇ ਆ।
ਉਹਦੇ ਵਾਂਗੂ ਓਏ ਸੰਧੂ ਵਾਂਗੂ ਆ ਜਾ ਆ ਜਾ।
ਹੈਂ ਆਉਂਦਾ ਆਉਂਦਾ ਕੋਈ ਨਾ, ਹੌਸਲਾ ਰੱਖਿਆ ਜੀ, ਆਉਂਦਾ ਜੀ।
ਕਹਿੰਦਾ ਮੈਂ ਤਾਂ ਕਹਿੰਦਾ ਝੋਨਾ ਕੁੱਟੀ ਜਾਂਦਾ ਕਹਿੰਦਾ
ਛਾਂ ਜੀ ਹੋਣ ਲੱਗੀ ਹਲੇ।
ਬੜਾ ਹੁੰਦਾ ਰਹਿਣਾ।
ਮੀਂਹ ਤਾਂ ਪਤਾ ਨਹੀਂ ਕਿੱਥੇ ਬੱਦਲ ਖਾਲੀ ਕਰਤੇ ਪਿਛਲੇ ਪਿੰਡਾਂ 'ਚ। ਸਾਡੇ ਹਿੱਸੇ ਤਾਂ ਕੱਲੀ ਠੰਡੀ ਹਵਾ ਆਈ ਆ। ਚੱਲ ਇਸੇ ਦਾ ਵੀ ਅਸੀਂ ਤਾਂ ਸ਼ੁਕਰ ਕਰੀ ਜਾਂਦੇ ਰੱਬ ਨੂੰ। ਚੱਲ ਇਹਨੇ ਨਾਲ ਹੁਣ ਸਾਨੂੰ ਚਾਹ ਚੰਗੀ ਲੱਗਣ ਲੱਗ ਗਈ ਮਾੜੀ ਜਿਹੀ ਠੰਡੀ ਹਵਾ ਨਾਲ। ਮੁੜਕਾ ਸੁੱਕ ਗਿਆ, ਝੁੱਗਾ ਸੁੱਕ ਗਿਆ ਬਿੱਬੂ ਦਾ।
7:01 ਦਾ ਸਮਾਂ ਹੋ ਗਿਆ। ਮੌਸਮ ਦੁਪਹਿਰ ਦਾ ਠੰਡਾ ਹੀ ਚੱਲ ਰਿਹਾ ਹੈਗਾ। ਆਸ-ਪਾਸ ਕਣੀਆਂ ਹੈਗੀਆਂ ਤਲਵੰਡੀ ਸਾਬੋ ਵਾਲੇ ਪਾਸੇ, ਸੋਹਣਾ ਮੀਂਹ ਲੱਗਦਾਗਾ ਤੇ ਆਪਣੇ ਵਾਲੇ ਪਾਸੇ ਪਤਾ ਨਹੀਂ ਕਦੋਂ ਪਧਾਰੂਗਾ। ਬਾਕੀ ਬਾਈ ਤੁਸੀਂ ਦੱਸਿਓ ਕਿੱਥੇ ਕਿੱਥੇ ਮੀਂਹ ਆ ਗਿਆ। ਮੋਟਰਾਂ ਚੱਲੀ ਜਾਂਦੀਆਂ, ਪਾਣੀ ਛੱਡਦਾ। ਗੱਗੂ ਨੂੰ 5 ਵਜੇ ਘਰੇ ਭੇਜਤਾ ਸੀਗਾ, ਪੀਣਾ ਪੂਣਾ ਰੱਖਣਾ ਸੀਗਾ। ਹਾਂ ਤੇ 10 ਹੁਣ ਚੱਲੇ ਨੇ ਜੱਕਾ ਲੈ ਕੇ। ਉਹ ਭਰਾਵਾ ਸਿੱਧਾ ਹੋ ਜਾ। ਕੀ ਲਿਖਿਆ ਪੜ੍ਹ ਕੇ ਸੁਣਾਓ।
ਆਹੀ ਲਿਖਿਆ ਮੈਂ।
The sheep gone him, ਇਹ ਕਿਆ W ਕੀ ਹੈ?
ਆਹ ਆਨਸਰ ਆ WOO, ਇੱਥੇ L ਲਿਖਿਆ ਸੀ, ਮਿਟ ਗਿਆ।
ਅੱਛਾ, the sheep dog now very strong, very good.
Answer ਵੀ ਲਿਖਿਆ ਗਿਆ ਆ ਵੇਖੋ।
ਅੱਛੀ ਅੱਛੀ ਰੇਟਿੰਗ ਹੈ ਪੁੱਤਰ। ਅੱਛਾ, ਇਹ ਆਨਸਰ ਨੇ
ਅਵਰੀਤ ਨੂੰ ਇਹ ਜਿਹੀ ਅੱਛੀ ਰਾਈਟਿੰਗ ਆਉਂਦੀ ਹੋਊ।
ਹੈਂ?
ਅਵਰੀਤ ਨੂੰ ਆਉਂਦੀ ਹੋਊ ਇਹ ਜਿਹੀ ਰਾਈਟਿੰਗ।
ਨਹੀਂ, ਤੁਸੀਂ ਅੱਛਾ ਪੜ੍ਹਦੀ ਹੈ, ਅੱਛੀ ਇੰਟੈਲੀਜੈਂਟ ਭਤੀਜੀ ਹੈ ਬਈ ਸਾਡੀ। ਹਾਂ, ਬੁਲਾਓ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਰੱਖ ਦੇ ਉਹਨੂੰ, ਮੈਨੂੰ ਭੁੱਖ ਬਾਹਲੀ ਲੱਗੀ ਹੈ, ਰੋਟੀ ਖਾਣ ਆਉਣਾ। ਹਾਂ, 7:30 ਹੋ ਗਏ, ਆ ਜਾਓ ਫਿਰ।
ਮੈਂ ਵੀ ਖਾਊਂਗੀ।
ਹਾਂ ਮੰਮੀ, ਸਮਾਂ 8:30 ਵਜੇ ਦਾ ਹੋ ਗਿਆ।
ਆਉਂਗੀ।
ਹਾਂ, ਪ੍ਰਸ਼ਾਦਾ ਪਾਣੀ ਖਾ ਲਿਆ ਸੀ, ਨੀਂਦ ਬਾਹਲੀ ਚੜੀ ਜਾਂਦੀ ਸੀ, ਥੋੜਾ ਟਾਈਮ ਪੈ ਵੀ ਗਿਆ ਸੀਗਾ। ਹਾਂ, ਲਾਲਚ ਜਿਹਾ ਹੋ ਗਿਆ ਸੀਗਾ ਕਿ ਸੌਂ ਜਾਈਏ। ਰਾਤ ਨੂੰ ਉਧਰਲੇ ਖੇਤ ਫੇਰ ਪਾਣੀ ਬਦਲਣ ਵਾਲਾ, ਨਾਲੇ ਇੱਧਰਲੇ ਕੁਸਲੇ ਵਾਲੇ ਖੇਤ ਪਾਣੀ ਦੀ ਵਾਰੀ ਹੈਗੀ।
ਦੋ ਜਾਣੇ ਦੋ ਰਹਿ ਗਏ ਕੰਮ ਕਰਨ ਵਾਲੇ ਚਾਰ ਚ।
ਤੇ ਕੰਮ ਕਰਦੇ ਭੱਜ ਦੌੜ ਬਾਹਲੀ ਲੱਗੀ ਰਹਿੰਦੀ। ਅੱਜ ਦੇ ਵਿੱਚ ਵੀ ਕੰਮ ਤਾਂ ਸੀਗਾ ਪਰ ਬਾਹਲੀ ਗੱਲਬਾਤ ਰਿਕਾਰਡ ਨਹੀਂ ਕਰੀ, ਇੱਕ ਗਰਮੀ ਬਾਹਲੀ ਸੀਗੀ।
ਬਾਹਲੀ ਗਰਮੀ ਸੀ ਅੱਜ ਤਾਂ, ਮੀਂਹ ਚੜ ਚੜ ਆਇਆ, ਪਤਾ ਨਹੀਂ ਕਿੱਥੇ ਕਿੱਥੇ ਪਿਆ ਹੋਊਗਾ।
ਹਾਂ, ਪਿਛਲੇ ਵਾਰ ਠੰਡ ਜਿਹੀ ਹੋ ਗਈ ਸੀ, ਉਦੋਂ ਸੁੱਖ ਨਾਲ ਸੋਹਣਾ ਕੰਮ ਨਿਬੇੜ ਲਿਆ, ਫਿਰ ਫੋਨ ਚੱਕੇ ਨਹੀਂ ਗਾ, ਗਿੱਲੇ ਸਿੱਲੇ ਜੇ ਫਿਰਦੇ ਰਹੇ ਤੇ ਤਾਂ ਗੱਲਬਾਤ ਬੜੀ ਨਹੀਂ ਹੋਈ। ਤੇ ਅੱਜ ਦਾ ਬਲੌਗ ਥੋੜ੍ਹਾ ਹੀ ਸੀਗਾ, ਇੰਨੇ ਨਾਲ ਤੁਸੀਂ ਐਡਜਸਟ ਕਰ ਲਿਓ ਤੇ ਮਾਤਾ ਜੀ ਦੀ ਹਾਜ਼ਰੀ ਲਵਾ ਦਈਏ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜਾਂਦੇ ਜਾਂਦੇ, ਕਦੇ ਵੀ ਨਾ ਭੁੱਲਿਓ, ਪਹਿਲੀਆਂ 'ਚ ਹੀ ਕਰ ਦਿਆ ਕਰੋ ਦੇਖਣ ਲੱਗਦੇ ਆ ਜਦੋਂ।
ਹਾਂ
ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰ ਦਿਆ ਕਰੋ ਜਾਂਦੇ ਜਾਂਦੇ ਮੇਰੇ ਪੁੱਤ ਬਣ ਕੇ। ਤੇ ਹੋਰ ਸਾਰੇ ਠੀਕ ਠਾਕ ਆ? ਤੇ ਆਪਦੀ ਤੜਕੇ ਸੁੱਖ ਸੁਨੇਹਾ ਕਮੈਂਟ ਭੇਜਿਓ ਮੈਨੂੰ, ਮੀਂਹ ਕਿੱਥੇ ਪਿਆ ਹੈਗਾ,
ਹਾਂ, ਮੈਂ ਹੀ ਕਿਹਾ ਸੀ, ਦੱਸਿਓ ਬਈ।
ਹੋਰ ਮੀਂਹ ਕਿੱਥੇ ਕਿੱਥੇ ਪਿਆ।
ਠੀਕ ਹੈ,
ਇੱਥੇ ਤਾਂ ਪਛਤਾਵਾ ਹੀ ਲੱਗ ਰਿਹਾ ਵੀ ਪਤਾ ਨਹੀਂ ਕਿੱਥੇ ਪਾ ਕੇ ਮੁੜ ਗਿਆ, ਐਡੀ ਘੱਟ ਚੜੀ ਸੀ ਬਾਹਲੀ ਭੈੜੀ ਦੋ ਵਾਰ।
ਠੀਕ ਹੈ ਜੀ।
ਚੱਲ ਬਸ ਕਰ ਲਾ ਤੂੰ ਵੀ
ਹਾਂ,
ਠੀਕ ਹੈ ਜੀ, ਧੰਨਵਾਦ ਸਾਰੇ ਵੀਰਾਂ ਭੈਣਾਂ ਦਾ। ਮਨਪ੍ਰੀਤ ਅੱਜ ਟਰੈਕਟਰ ਦਿਖਦਾ ਨਹੀਂ, ਪਿੱਛੇ ਖੜਾ ਗਿਆ ਹੋਇਆ ਪ੍ਰਾਹੁਣਾ ਸਾਹਿਬ ਕੋਲ, ਉੱਥੇ ਮੱਕੀ ਦਾ ਅਚਾਰ ਉਹਨਾਂ ਦਾ ਬਣਾਉਂਦੇ ਨੇ। ਤੇ ਬਾਕੀ ਥੋੜਾ ਸੀ ਅੱਜ ਗੱਲਬਾਤ ਥੋੜੀ ਸੀਗੀ ਤੇ ਸਮਝ ਸਕਦੇ ਹੋ ਤੁਸੀਂ, ਬਸ ਇਹ ਕੰਮ ਚਲਾ ਲਿਓ ਇਹਨਾਂ ਨਾਲ ਹੀ। ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਭੈਣਾਂ ਨੂੰ ਤੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਹੜੇ ਸਪੋਰਟ ਕਰਦੇ ਹੈਗੇ, ਸਾਥ ਦਿੰਦੇ ਆ। ਤੇ ਜੁੜੇ ਰਹੋ channel ਦੇ ਨਾਲ, ਪੇਜ ਦੇ ਨਾਲ। ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।